शहीदों की चिताओं पर लगेंगे हर वर्ष मेले, वतन पे मिटने वालों का यही बाकी निशान होगा। 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਜਦੋਂ ਡਿਊਟੀ ਲੱਗੀ ਪਾਣੀ ਪਿਆਉਣ ਦੀ ਜ਼ਖਮੀਆਂ ਨੂੰ, ਉੱਥੇ ਤੜਫਦੇ ਲੋਕਾਂ ਨੂੰ ਦੇਖ ਕੇ ਸ਼ਹੀਦ ਊਧਮ ਸਿੰਘ ਜੀ ਦਾ ਖੂਨ ਖੌਲਿਆ ਤੇ ਉਹਨਾਂ ਨੇ ਮਿੱਟੀ ਦੀ ਕਸਮ ਖਾਧੀ ਕਿ ਮੈਂ ਬਦਲਾ ਲਵਾਂਗਾ। 21 ਸਾਲ ਅੱਗ ਬਾਲੀ ਰੱਖੀ ਉਸ ਯੋਧੇ ਨੇ ਆਪਣੀ ਹਿੱਕ 'ਚ। ਜਦੋਂ ਮਾਈਕਲ ਅਡਵਾਇਰ ਨੇ ਇਹ ਗੱਲ ਕਹੀ ਕਿ ਅੱਜ ਤੋਂ 21 ਸਾਲ ਪਹਿਲਾਂ ਪੰਜਾਬ ਦੇ ਵਿੱਚ ਇੱਕ ਬਗਾਵਤ ਉੱਠੀ, ਜਿਹਨੂੰ ਮੈਂ ਗੋਲੀਆਂ ਦਾ ਆਰਡਰ ਦੇ ਕੇ ਉਹ ਖੂਨ ਠੰਡੇ ਕਰਤੇ ਲੋਕਾਂ ਦੇ। ਨਾਲ ਦੀ ਨਾਲ ਉੱਠ ਕੇ ਕਿਤਾਬ ਚੋਂ ਪਿਸਤੌਲ ਕੱਢ ਕੇ ਛਾਤੀ 'ਚ ਗੋਲੀਆਂ ਮਾਰ ਕੇ ਪਿਸਤੌਲ ਧਰਤਾ, ਕਹਿੰਦਾ ਮੈਨੂੰ ਫੜ ਲਓ, ਮੇਰਾ ਕੰਮ ਹੋ ਗਿਆ। ਸ਼ਹੀਦਾਂ ਨੂੰ ਮਾਣ ਸਤਿਕਾਰ, ਉਹਨਾਂ ਦੇ ਨਾਂ ਤੇ ਯਾਦਗਾਰਾਂ, ਸਕੂਲ, ਕਾਲਜ, ਉਹਨਾਂ ਦੇ ਨਾਂ ਤੇ ਵਿਕਾਸ ਦੇ ਕੰਮ, ਇਹ ਕੋਈ ਆਸਾਨ ਨਹੀਂ ਹੈਗਾ, ਇਹ ਸਾਡਾ ਫਰਜ਼ ਹੈ। ਅੱਜ ਉਸ ਫਰਜ਼ ਨੂੰ ਅਸੀਂ ਨਿਭਾ ਰਹੇ ਹਾਂ। ਹੱਕ ਬਣਦਾ ਹੈ ਸ਼ਹੀਦਾਂ ਦਾ ਕਿ ਭਾਈ ਦੇਸ਼ ਵਾਸਤੇ ਅਸੀਂ ਜਾਨਾਂ ਦਿੱਤੀਆਂ ਨੇ ਤੇ ਤੁਸੀਂ ਦੇਸ਼ ਵਾਸਤੇ ਕੰਮ ਕਰੋ, ਲੋਕਾਂ ਦੀਆਂ ਜ਼ਿੰਦਗੀਆਂ ਸੁਖਾਲੀਆਂ ਕਰੋ, ਰੋਜ਼ਗਾਰ ਦਿਓ, ਉਹਨਾਂ ਦੇ ਜਾਨ ਮਾਲ ਦੀ ਰਾਖੀ ਕਰੋ। ਉਹ ਅਸੀਂ ਕਰ ਰਹੇ ਹਾਂ।